ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਟੌਪ ਦੀ ਵੈੜ ਲੈ ਕੇ ਆਏ, ਜੋ ਕਿ ਦੂਜੇ ਸੂਏ ਸੂਈ ਆ। ਫਾਰਮ ਦੇ ਵਿੱਚ ਆਪਾਂ ਪਰਚੇਜ ਕੀਤੀ ਸੀ। ਦੂਜਾ ਸੂਆ, ਸੁਬਾਹ ਸੂਈ ਆ ਬਾਈ ਜੀ। ਮਗਰ ਇਹਨੇ ਬੱਸੀ ਨੂੰ ਬਹੁਤ ਚੰਗੀ ਨੂੰ ਜਨਮ ਦਿੱਤਾ, ਦੇਖ ਸਕਦੇ ਆ। ਰਮਾਂਡਾ ਸੀਮਨ ਦੀ ਬੱਸੀ ਆ, ਏ ਬੀ ਐਸ ਦੇ ਸੀਮਨ ਦੀ ਬਹੁਤ ਟੌਪ ਦੀ ਬੱਸੀ ਨੂੰ ਜਨਮ ਦਿੱਤਾ ਨੇ। ਤੇ ਦੂਜਾ ਸੂਆ ਸੂਈ ਆ ਬਾਈ ਜੀ, ਸੁਬਾਹ ਸੂਈ ਸੀ। ਜੇਰ ਜੂਰ ਪ੍ਰੋਪਰ ਡਨ ਆ, ਦੇਖ ਸਕਦੇ ਦੇਖ ਸਕਦੇ ਆ ਜੇਰ ਪ੍ਰੋਪਰ ਡਨ ਆ, ਕੱਦ ਫੁੱਲ ਆ ਤੇ ਥਣਾਂ ਦਾ ਗੈਪ ਦੇਖ ਸਕਦੇ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਦੁੱਧ ਮੰਨ ਕੇ ਚਲੋ ਬਾਈ ਜੀ, ਇਹ ਦੂਜੇ ਸੂਏ ਦੀ ਕਰੀ ਪੱਚੀ ਛੱਬੀ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਤੇ ਕੱਦ ਕਾਠ ਫੁੱਲ ਆ ਬਾਈ ਜੀ। ਅਡਰ ਦੇਖ ਸਕਦੇ ਆ, ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਸੁਬਾਹ ਮੰਨ ਕੇ ਚਲੋ ਆਪਾਂ ਚਾਰ ਪੰਜ ਕਿਲੋ ਬੋਲਾ ਕੱਢਤਾ। ਤੇ ਬਾਕੀ ਜਿਹੜਾ ਆਪਣਾ ਵੀਡੀਓ ਬਣਾਉਣ ਦਾ ਸਮਾਂ ਤਕਰੀਬਨ ਹੱਥ ਨੇ ਚਾਰ ਕੁ ਵਜੇ ਦਾ, ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਹੀ ਕਰਿਓ। ਬੈੜ ਚੰਗੀ ਆ ਬਾਈ, ਦੁੱਧ ਪੱਚੀ ਛੱਬੀ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਫੇਸ ਬਿਊਟੀ ਦੇਖ ਸਕਦੇ ਆ, ਟੌਪ ਦੀ ਆ, ਥੋੜਾ ਜਿਹਾ ਚਿਪ ਚ ਕ੍ਰਾਸ ਪੈ ਜਾਂਦਾ, ਗਰਮੀ ਵੀ ਘੱਟ ਮੰਨੂਗੀ। ਮਗਰ ਬੱਸੀ ਦੇਖ ਸਕਦੇ ਆ, ਬਹੁਤ ਸੋਹਣੀ ਆ ਇਹਦੇ। ਥਣ ਥੁਣ ਬਹੁਤ ਚੰਗਾ ਲੱਗਿਆ ਬਾਈ। ਜੇ ਮੇਰੇ ਕਿਸੇ ਕਿਸਾਨ ਭਰਾ ਨੂੰ ਇਹ ਬੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੇਰਾ ਮੋਬਾਈਲ ਨੰਬਰ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.